ਸੰਗਤ ਜੀ ਜਿੱਥੇ ਬਾਬਾ ਜੀ ਗੱਦੀ ਲਾ ਕੇ ਬਹਿੰਦੇ ਸੀ ਉਹ ਘਰ ਵਾਲੇ ਮੰਨ ਗਏ ਆ ਕਿ ਅਸੀਂ ਅੱਜ ਤੋਂ ਤੋਬਾ ਕਰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲਵਾਂਗੇ ਜੀ ਗਾਂ ਤੋਂ ਹੀ ਗੱਦੀ ਨਹੀਂ ਲਾਵਾਂਗੇ ਠੀਕ ਹੈ ਸੰਗਤ ਜੀ ਤੇ ਆਓ ਬਾਪੂ ਜੀ ਕਰੋ ਸੇਵਾ ਲਾ ਕੇ ਆਓ ਅੱਛਾ ਚਾਹ ਦਰਨ ਜੀ ਦਿੰਦੇ ਹੋ ਦਿੰਦੇ ਹੋ ਨਾ ਪਰ ਸਭ ਤੋਂ ਜਿਹੜੀ ਵੱਡੀ ਭੁੱਲ ਕਰਨ ਦਿਓ ਦਸਾਂ ਗੁਰੂਆਂ ਦੀਆਂ ਫੋਟੋਆਂ ਤੁਸੀਂ ਬਾਬੇ ਸ਼੍ਰੀ ਜਾਂਦੇ ਪੈਰਾਂ 'ਚ ਲਾਈ ਆ ਕਦੀ ਵੇਖਿਆ ਕਿ ਪਿਓ ਦੀ ਪੈਰਾਂ ਦੇ ਵਿੱਚ ਪੁੱਤ ਦੀ ਫੋਟੋ ਪਈ ਹੋਵੇ ਮੈਂ ਬਾਕੀ ਗੱਲਾਂ ਵੀ ਕਿੰਤੂ ਪਰੰਤੂ ਨਹੀਂ ਕਰਦਾ ਕਦੀ ਤੁਸੀਂ ਦੇਖਿਆ ਕਿ ਪਿਓ ਦੇ ਪੈਰਾਂ 'ਚ ਪੁੱਤ ਦੇ ਪੈਰਾਂ ਦੇ ਪੁੱਤ ਦੇ ਪੈਰਾਂ 'ਚ ਪਿਓ ਦੀ ਫੋਟੋ ਪਈ ਹੋਵੇ ਬਾਬਾ ਜੀ ਅਸੀਂ ਇਸ ਚੀਜ਼ ਦਾ ਖੰਡਨ ਕਰਦੇ ਜੇ ਪਹਿਲੇ ਮੇਰੀ ਬੇਨਤੀ ਸੁਣ ਲਓ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਜੇ ਅਸੀਂ ਤੁਹਾਡੇ ਨਾਲ ਤਾਂ ਧੁਰਨਾ ਜੇ ਨਿੱਧਾੜੋ ਕੇ ਜਦ ਹੀ ਬੰਦੀ ਕਾਰਵਾਈ ਕਰਾਵਾਂਗੇ ਪਰਚੇ ਧੱਕਣ ਕਰਾਵਾਂਗੇ ਪਹਿਲੇ ਐਨੁਸਮੇਟੋ ਹਾਂਜੀ ਨਹੀਂ ਬਾਬਾ ਜੀ ਕੋਈ ਗੱਲ ਨਹੀਂ ਅਸੀਂ ਤੁਹਾਡੇ ਘਰ ਤਾਂ ਬਹਿਣਾ ਜੇ ਜੇ ਐਨੁਸਮੇਟੋਗੇ ਤੇ ਮੱਥਾ ਟੇਕੋ ਮਹਾਰੇ ਦੇ ਲੜ ਲੱਗੋ ਜੀ ਤਾਂ ਜਾਓ ਕਿਉਂ ਜੀ ਤੁਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰੇ ਦੇ ਲੜ ਲੱਗੋ ਕੋੜੋ ਹਰਬੀਨ ਹੋਰ ਨਾ ਪੁੱਜੋ ਮੜੀ ਮਸਾਂ ਨਾ ਜਾਏ ਇੱਕ ਗੱਡੀ ਲਾ ਕੇ ਆਪਾਂ ਬੜਾ ਅੱਜ ਗੱਡੀਆਂ ਚੱਕ ਦਿਓ ਮੱਥਾ ਠੇਕੋ ਅਸੀਂ ਤੁਹਾਡੇ ਨਾਲ ਨਿ ਢਾੜੋਗੇ ਚੱਕਾੜਾਂਗੇ ਜਿੱਥੇ ਸੱਚ ਹੋਊਗਾ ਠੀਕ ਹੈ ਜੀ ਜਾਨਤ ਜੋਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਕੋਈ ਖੇਡ ਨਾ ਸਮਝੀ ਜਾਵੇ ਨਾ ਨਾ ਬਹੁਤ ਸ਼ਰਤਾਂ ਗੱਡੀ ਜੇ ਗੁਰਨਾਣਾ ਸਾਹਿਬ ਤੋਂ ਕੋਈ ਸਿਆਣਾ ਨਹੀਂ ਸੀ ਜੇ ਗੁਰਨਾਣਾ ਸਾਹਿਬ ਨੂੰ ਬਾਬਾ ਸ਼੍ਰੀ ਚੰਦ ਠਿਗੇ ਸੀ ਤੇ ਉਹਨਾਂ ਨੇ ਆਪਣੇ ਸਵਾਜੇ ਨਾ ਉਹਨਾਂ ਨੂੰ ਗੱਡੀ ਮਿਲੀ ਨਾ ਤੇ ਜੇ ਆਪਾਂ ਹੀ ਘਰ ਘਰ ਗੱਡੀਆਂ ਲਾ ਕੇ ਬਹਿ ਗਏ ਤੇ ਸਾਡੇ ਤੋਂ ਸਿਆਣਾ ਕੌਣ ਹੋ ਜਾਊਗਾ ਮੈਂ ਤੁਹਾਡੇ ਤੁਸੀਂ ਮੇਰੇ ਭਰਾ ਵੋਂ ਤੁਸੀਂ ਮੇਰੀਆਂ ਭੈਣਾਂ ਵੋਂ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਆਇਆ ਕਿ ਤੁਸੀਂ ਮਹਾਰਾਜ ਦੇ ਲੜ ਲੱਗੋ ਜ਼ਰੂਰੀ ਆ ਜੀ ਹਾਂ ਸਾਨੂੰ ਇੱਥੋਂ ਦੇਖੋ ਤੁਸੀਂ ਸਾਡੇ ਆਪਣੇ ਹੋ ਕੋਈ ਬਗਾਨਾ ਨਹੀਂ ਸਾਡੇ ਤੋਂ ਨਾ ਹੀ ਕੋਈ ਬਾਹਲੇ ਮੁਲਕ ਜੋ ਆਏ ਜੀ ਇਹਨੂੰ ਸਮਝੇਟ ਦਿਓ ਅਹੀਂ ਤੁਹਾਡੇ ਨਾਲ ਜੇ ਜਿੱਥੇ ਤੁਹਾਡਾ ਤੁਹਾਨੂੰ ਸਹਾਇਕ ਚਾਹੀਦਾ ਤੁਹਾਨੂੰ ਦਿਆਂਗੇ ਅਸੀਂ ਅਹੀਂ ਤੁਹਾਨੂੰ ਆਪਣੇ ਪੱਕੇ ਨੰਬਰ ਸਾਰਾ ਐਡਰੈਸ ਦੇ ਕੇ ਜਾਵਾਂਗੇ ਹਾਂਜੀ ਹਾਂਜੀ ਤੈਨੂੰ ਮੇਰੀ ਭੈਣ ਤੁਸੀਂ ਆਪ ਹੱਥੋਂ ਧੋਕੇ ਨਾਲ ਸਮੇਟ ਦਿਓ ਠੀਕ ਹੈ ਹਾਂ ਕੋ ਜਿੰਨੇ ਵੀ ਆਣਾ ਆ ਉਹਨਾਂ ਤੁਹਾਨੂੰ ਆ ਦੇਖ ਕੇ ਨਹੀਂ ਤੁਰਨਾ ਤੁਹਾਡੇ ਨਾਲ ਮੈਂ ਤੁਹਾਨੂੰ ਬੇਨਤੀ ਪਹਿਲੇ ਕਰਦਾ ਪਿਆ ਜੀ ਸਿੱਖ ਜਗਤ ਤੁਹਾਡੇ ਨਾਲ ਤਾਂ ਤੁਰਨਾ ਦੇ ਬਾਬਾ ਜੀ ਤੁਸੀਂ ਆਪ ਸਿਆਣੇ ਹੋ ਅਹੀਂ ਤਰਨਤਨ ਤੋਂ ਆਏ ਦੀ ਅੱਛਾ ਹਾਂ ਅਹੀ ਸਤਕਾਰ ਕਮੇਟੀ ਦੇ ਸਿੰਘ ਆ ਤੇ ਕਿਹਨੂੰ ਪਤਾ ਸੀ ਅੱਜ ਇਦਾਂ ਹੋ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਐਸੀ ਉਸ ਪਿੰਡ ਕੀ ਨਾ ਪਿੰਡ ਦਾ ਭਾਈ ਸਾਹਿਬ ਸੀਤੋ ਮਾਈ ਚੁੱਗੀਆਂ ਸੀਤੋ ਮਾਈ ਚੁੱਗੀਆਂ ਠੀਕ ਹੈ ਜੀ ਤੇ ਜੋ ਅੱਜ ਘਟਨਾ ਹੋਈ ਜੀ ਇੱਥੇ ਕਿਸ ਤਰ੍ਹਾਂ ਦੀ ਘਟਨਾ ਕੀ ਚੱਕਰ ਹੋਇਆ ਸੀ ਉਸ ਦਿਨ ਜੀ ਜਿਹੜੀ ਸੱਚ ਗੱਲ ਆ ਸਾਨੂੰ ਉਹ ਦੱਸੋ ਪਾਉਂਗਾ ਸੋਸ਼ਲ ਮੀਡੀਆ ਦੇ ਜੋ ਵੇਖਿਆ ਹਾਂਜੀ ਭਾਜੀ ਉਦਾਂ ਹੀ ਕਰੀ ਇੱਥੇ ਆਪਣਾ ਰਪੀ ਤੌਰ ਤੇ ਜਿਵੇਂ ਪਿੰਡ ਦੇ ਤੌਰ ਤੇ ਆਪਾਂ ਵਰਤਦੇ ਹਾਂ ਹਾਂਜੀ ਭਾਈ ਚਾਰਾ ਕਰਕੇ ਬਿਲਕੁਲ ਉਹ ਚੱਕਰ ਦੇ ਵਿੱਚ ਆਪਾਂ ਕਹਿੰਦੇ ਕਿ ਭੀ ਉਹ ਚੱਕਰ ਵਿੱਚ ਨਹੀਂ ਆਏ ਹਾਂਜੀ ਜਾ ਕੰਡਪੜ ਦੇ ਕੰਡਪੜ ਸਾਹਿਬ ਜਨ ਸਾਲ ਪਿਛੇ ਹੁੰਦਾ ਉਹਦਾ ਅੱਛਾ ਜੀ ਉਹ ਹੈ ਇਹ ਬੰਦੇ ਨੂੰ ਜਿਹੜਾ ਬਾਬਾ ਜੀ ਹੈ ਕਿੰਨਾ ਬਾਬਾ ਦਾ ਨਾਮ ਬਾਬਾ ਕਲਵੰਤ ਸਿੰਘ ਬਾਬਾ ਕਲਵੰਤ ਸਿੰਘ ਹਾਂਜੀ ਕੰਤਾ ਕੰਦਾ ਵੀ ਕਹਿੰਦੇ ਕਲਵੰਤ ਕਹਿੰਦੇ ਹਾਂਜੀ ਜਿਵੇਂ ਪੇਟ ਦਾ ਨਾ ਛੋਟਾ ਨਾ ਹੁੰਦਾ ਕਲਵੰਤ ਸਿੰਘ ਕਲਵੰਤ ਸਿੰਘ ਹੈ ਅੱਛਾ ਜੀ ਤੇ ਇਹ ਜੋ ਤਨ ਪੜਾ ਤੁਸੀਂ ਵੇਖਿਆ ਸੋਸ਼ਲ ਮੀਡੀਆ ਜੋ ਬੀਬੀ ਕਹਿੰਦੀ ਬਾਕੀ ਇਹ ਸ਼ੁਰੂ ਤੋਂ ਜਾਣਦੇ ਆਂ ਬੰਦੇ ਨੂੰ ਅੱਛਾ ਜੀ ਪਿੰਡ ਦੇ ਵਿੱਚ ਹਰ ਪਤਵੰਤੇ ਸੱਜਣ ਇਹ ਬੱਚੇ ਨੂੰ ਪੁੱਛ ਇਹ ਸਾਰੇ ਇਹ ਬੱਚੇ ਬੱਚੇ ਅਸੀਂ ਤਾਂ ਹੀ ਆਏ ਜੀ ਪਹਿਲੇ ਸਾਨੂੰ ਪਤਾ ਲੱਗੇ ਕਦੀ ਵੀ ਨਹੀਂ ਇਹੋ ਜਿਹੇ ਇਨਸਾਨ ਨਹੀਂ ਆ ਇਹੋ ਜਿਹੇ ਇਨਸਾਨ ਹੀ ਸੀ ਇਹ ਇਹ ਬਿਲਕੁਲ ਘੜੀਆਂ ਲਜਾਵ ਲਗਾ ਤੇ ਸਾਰਾ ਤੇ ਜਿੱਥੇ ਉਹਦੀ ਪੱਗ ਲਵਾਈ ਗਈ ਹੈ ਉੱਥੇ ਤੁਹਾਡੇ ਚ ਕੋਈ ਸੱਜਣ ਗਿਆ ਮੌਕੇ ਤੇ ਕੋਈ ਐਸੀ ਉੱਥੇ ਉੱਥੇ ਨੂੰ ਕੱਲੇ ਨੂੰ ਖੱਦੇ ਆਏ ਕਿੱਨੇ ਵਜੇ ਸੱਦੇ ਆ ਤੇ ਕਿੰਨੇ ਸੱਦੇ ਆ ਇਹ ਤਕਰੀਬਨ ਸਵੇਰ 10 ਵਜੇ ਦਾ ਟਾਈਮ ਹੋ ਜਾਂ 10:00 ਵਜੇ ਦਾ ਬੰਦਾ ਤੇ ਘਟਨਾ ਕਿਦਾਂ ਦੀ ਕਹਿੰਦੇ ਹੋ ਬੀਬੀ ਨਾਲ ਜਦੋਂ ਕੋਈ ਕਰਮ ਹੋਇਆ ਕਿਦਾਂ ਦੀ ਘਟਨਾ ਦੱਸਦੇ ਹੋ ਇਹ ਗੱਲ ਬਰੇ ਇੱਕ 4 ਦਿਨ ਪੈ ਪਰਸੋਂ ਦੀ ਗੱਲ ਜਿਹਨੂੰ ਵੀਡੀਓ ਪਈ ਆਪਾਂ ਮੰਗਲਵਾਰ ਸੱਧਿਆ ਪਰਸੋਂ ਪਰਸੋਂ ਦੀ ਘਟਨਾ ਆ ਤੇ ਸੱਧਿਆ ਕੱਲ ਉਹਨਾਂ ਪਰਸੋਂ ਸੱਧਿਆ ਉਹਨਾਂ ਅੱਛਾ ਜੀ ਪਰਸੋਂ ਸੱਧਿਆ ਘਟਨਾ ਆ ਯਾਨੀ 2-4 ਦਿਨ ਪਹਿਲਾਂ ਉਹ ਗੱਲ ਇੱਥੇ ਕਿਤੇ ਘਰੇ ਆਏ ਇਹਨਾਂ ਦੇ ਅੱਛਾ ਜੀ ਤੇ ਸਾਨੂੰ ਉਹ ਕਮਰਾ ਦਿਖਾਓਗੇ ਕਿੱਥੇ ਕਹਿੰਦੇ ਉਹ ਬੰਦੇ ਦੀ ਬਾਬਾ ਜੀ ਆਈ ਕਮਰਾ ਦਾ ਮੁਕਾ ਦੇ ਨੇ ਹਾਂਜੀ ਆ ਖੋਲੋ ਮਾੜਾ ਦਿਖਾਓ ਜਿੰਦਰਾ ਲੱਗਾ ਹਾਂਜੀ ਖੋਲੋ ਮਾੜਾ ਲਿਆ ਚੱਪ ਫੜ ਕੇ ਸੰਗਤ ਤੇ ਬਾਬਾ ਜੀ ਉੱਥੇ ਮਤਲਬ ਆਈ ਰਹਿੰਦੀ ਆ 2 4 10 ਬੰਦੇ ਮਤਲਬ ਜਿਹੜੇ ਇਹਦੇ ਕੋਲ ਬੰਦੇ ਅੱਛਾ ਜੀ ਸੰਗਤ ਆਂਦੀ ਆ ਇੱਥੇ ਸਾਧ ਤੇ ਵੀਰਵਾਰ ਗੱਦੇ 100 ਵਾਰ ਤੇ ਵੀਰਵਾਰ ਨੂੰ ਬਾਬਾ ਜੀ ਗੱਦੀ ਲਾਂਦੇ ਇੱਥੇ ਹਾਂਜੀ ਬਹੁਤ ਸੰਗਤ ਆਉਂਦੀ ਉਹਦਣਾ ਅੱਛਾ ਜੀ ਸ਼ਹੀਦਾਂ ਦਾ ਪੈਰਾ ਮੰਦੇ ਜਾਂ ਕਿੰਨਾ ਦਾ ਪੈਰਾ ਮੰਦੇ ਬਾਬੇ ਸ਼੍ਰੀ ਚੰਦ ਆਵੇ ਸ਼੍ਰੀ ਚੰਗੀ ਗੱਦੀ ਲਾਂਦੇ ਬਾਬੇ ਸ਼੍ਰੀ ਚੰਦ ਦੀ ਗੱਦੀ ਲਾਂਦੇ ਆ ਜੀ ਅੱਛਾ ਜੀ ਤੇ ਆਪ ਜੀ ਸੰਗਤ ਕਿਸੇ ਨੂੰ ਪਤਾ ਸੀ ਕੋਈ ਇਦਾਂ ਦੀ ਦੁਰਘਟਨਾ ਹੋਈ ਹੈ ਜਾਂ ਇਦਾਂ ਦਾ ਕੋਈ ਵਾਰਾ ਹੋਇਆ ਕੋਈ ਇਦਾਂ ਦਾ ਗੱਲ ਨਹੀਂ ਜੀ ਕੋਈ ਕਿਸੇ ਨੂੰ ਨਹੀਂ ਸੀ ਨਾ ਕਈ ਅਜੇ ਤੱਕ ਜਿਵੇਂ ਬਚਪਨ ਤੋਂ ਸਾਡੇ ਮਤਲਬ ਕਿੰਨੇ ਕੁ ਸਾਲ ਹੋ ਗਏ ਬਾਬਾ ਇਹਨੂੰ ਗੱਡੀ ਲਾਂਦੇ ਆ ਇਦਾਂ ਨਹੀਂ 40 ਦੇ ਹੋ 40 ਸਾਲ ਹੋ ਚੱਲੇ ਅੱਛਾ ਜੀ 30 40 ਸਾਲ ਹੋ ਗਏ ਜੀ ਗੱਡੀ ਲਾਂਦੇ ਉਹਨਾਂ ਨੂੰ ਤੇ ਕਦੇ ਇਹੋ ਜੀ ਇਹਦੀ ਕੋਈ ਮਾੜੀ ਸੋਚ ਜਾਂ ਹੋ ਜਾਨੀ ਪਿੰਡ 'ਚ ਕਦੇ ਕੋਈ ਗਲਤ ਕੰਮ ਜਿਹੜਾ ਕੀਤਾ ਹੋਵੇ ਜਾਂ ਕਦੀ ਕਿਸੇ ਸੁਣਿਆ ਹੋਵੇ ਤੇ ਉਹ ਮਾੜਾ ਕਮਰਾ ਖਲਾਉਗੇ ਜੀ ਕਮਰਾ ਖਲਾ ਲਾ ਹਾਂ ਕੋਈ ਗੱਲ ਨਹੀਂ ਜਲ ਵੀ ਛਕ ਲੈਨੇ ਕਮਰਾ ਖਲਾ ਕੇ ਮਾੜਾ ਜ ਤੁਸੀਂ ਨਾ ਦਿਖਾ ਦਿਓ ਬਾਬਾ ਜੀ ਨੂੰ ਬਦਨਾਮ ਕਰਨ ਵਾਸਤੇ ਹਾਂਜੀ ਸਾਰਾ ਕੁਝ ਬਦਨਾਮ ਕਰਨ ਵਾਸਤੇ ਕੋਈ ਇਹੋ ਜੀ ਗੱਲ ਨਹੀਂ ਕੋਈ ਘਟਨਾ ਨਹੀਂ ਗਈ ਬਿਲਕੁਲ ਵਾਸਤੇ ਗਲਤ ਆ ਨਿੰਦਨ ਜੁਰੀ ਅਸੀਂ ਕਾਮਰੇਟ ਬੰਦੇ ਆ ਅਸੀਂ ਕੋਈ ਇਹੋ ਜੇ ਇਹ ਨਹੀਂ ਵੀ ਅਸੀਂ ਕਿਸੇ ਦੀ ਪੱਖਵਾਦੀ ਕਿਉਂਕਿ ਨਾ ਤੇ ਅਸੀਂ ਇਹਦੇ ਕੋਲ ਚੌਂਕੀ ਭਰਨੀ ਹੋਣੀ ਜਾਂ ਕੁਝ ਹਨਾ ਤੇ ਸਿਰਫ ਅਸੀਂ ਸਚਾਈ ਕਹਿੰਨੇ ਆ ਕਿ ਨਹੀਂ ਮੇਰੀ ਉਮਰੇ ਵੇਖੋ ਤੇ ਇਹਦੀ ਵੇਖੋ ਇਹ ਮੇਰੀ ਧੀ ਹਾਰ ਗਈ ਆ ਤੇ ਮੈਂ ਲਜਾਮ ਕਰਦੇ ਜਿਹੜਾ ਮੈਂ ਇਹ ਲੋਕਾਂ ਨੇ ਮਗਰ ਲਾ ਕੇ ਜਾਂ ਪੌਂਦੀ ਜਾਂ ਕਿਦੇ ਪੌਦੇ ਮਗਰ ਲਾ ਕੇ ਪੌਂਦੀ ਆ ਵੀ ਮੇਰੀ ਧੀ ਆ ਤੇ ਮੈਂ ਇਹ ਮਹਤੀ ਬਣਾ ਕੇ ਰੱਖਿਆ ਇਹਨੇ ਕੋਈ ਗੱਲ ਨਹੀਂ 20 20 ਅਦਾ 12 ਸਾਲਾਂ ਦਾ ਮਾਪਿ ਉਹ ਹੁੰਦਾ 20 20 ਸਾਲਾਂ ਦੀ ਭੈਣ ਭੈਣ ਕੀ ਨਾ ਤੁਹਾਡਾ ਲਵਦੀਪ ਕੌਰ ਕੀ ਗੱਲ ਬਾਤ ਪੈਣ ਵੀ ਜੀ ਹਾਂ ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਇਹਨਾਂ ਨੇ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਇਹ ਤਾਂ ਇਹ 3 ਬੰਦਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਂਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ਼ ਚਾਹੀਦਾ ਮੇਰੇ ਨਾਲ ਤਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀਤੋ ਕੀ ਨਾਂ ਕੀ ਬਾਬਾ ਕਾਂਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਹਨਾਂ ਕੋਲ ਸਾਹੀ ਪੁੱਤਰ ਦੀਦਾ ਬੱਦੇ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਦਿਨ ਅਗਰ ਉਹਨੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਸਵਾਦ ਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾਰਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਣੂ ਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਪਸ ਜੀ ਸਜ਼ਾ ਦਿੱਤੀ ਜਾਵੇ ਮੈਨੂੰ ਵਾਂਝੇ ਸੜਾ ਦੇ ਤੀਆ ਕਿੰਨੇ ਜਣੇ ਸੀ ਕਰਨ ਨਾਲ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਸੀ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ ਢਾਈ ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵੱਜ ਗਈ ਆਈ ਮੈਂ ਹੱਥ ਛੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨੂੰ ਮੇਰੇ ਘਰ ਬਚਾ ਦੋ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਕਰਦਾ ਬਾਬਾ ਗੰਨਾ ਮੈਂ ਪੈਰ ਪੱਗਾਰੇ ਪੱਗ ਪਹਿਲਾ ਤੇ ਰਾਖੇ ਹਾਂ ਨਾ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਲੈ ਗਏ ਕਿੱਥੇ ਗਿਆ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਹੈ ਕਿੰਨਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂ ਜੀ ਗਲਵਾਨ ਜੀ Thatcher ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ। ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਵੀ ਦਿੰਦੇ ਨੇ ਕੀ ਕਹਿਣਾ ਚਾਹੁੰਦੇ ਤੇ ਇਹਨਾਂ ਨੇ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ। ਬੋਤਰੀ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਢਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ। ਤੇ 12 ਦੇ ਕਰੀਬ ਮੈਂ ਘਰ ਆਈ 12 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹ ਨਸ਼ੇਲੀ ਦਵਾਈ ਦਿੱਤੀ ਗਈ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ ਅਟੈਕ ਹਾਂਜੀ ਬਾਬਾ ਜੀ ਬੀਤੇ ਦਿਨੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਤੜਤੇ ਕੁਝ ਇਲਜ਼ਾਮ ਵੀ ਲੱਗੇ ਜਾਂਦੇ ਤੁਹਾਡੀ ਦਸਤਾਰ ਵੀ ਲੋਈ ਜਾਂਦੀ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜ਼ਬਰਜਨਾਹ ਕੀਤਾ ਗਿਆ ਤੁਹਾਡੇ ਵੱਲੋਂ ਉਥੇ ਘਟਨਾ ਜਿਹੜੀ ਆ ਜਾਂਦੀ ਜਿਹੜਾ ਕੋਈ ਬੋਲ ਲੈਿੰਦਾ ਬੋਲ ਲੈਿੰਦਾ ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ ਨਾ ਫੋਨ ਮੈਨੂੰ ਲਾਇਆ ਮੈਂ ਅੱਡੇ ਤੇ ਜਾ ਜਦੋਂ ਮੈਂ ਅੱਡੇ ਤੇ ਬੱਤ ਤੇ ਮੈਂ ਲੜਕੀ ਚੜਾਉਣ ਗਿਆ ਇਹਨਾਂ ਮੈਨੂੰ ਫੋਨ ਲਾਇਆ ਕੋਈ ਰਾਤ ਘਟਨਾ ਹੋਈ ਮੈਂ ਕਿਹਾ ਕੋਈ ਨਹੀਂ ਹੋਈ ਇਨਾ ਸਾਡੇ ਕੋਲ ਆਜੋ ਮੈਂ ਇਕੱਲਾ ਹੀ ਗਿਆ ਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਮੈਨੂੰ ਤਮਕਾ ਕੇ ਇਹਦਾ ਚਾਰ ਬੰਦੇ ਸੀ ਚੋਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾ ਵੀ ਦਾਪਾ ਇੱਥੇ ਨਿਬੇੜ ਲਗੀ ਵੀ ਕਿਸੇ ਦੇ ਗਾਲ ਤੇ ਰੋਲਾ ਨਾ ਪਵੇ ਮੈਂ ਚੋਂ ਦੇ ਝਾਗ ਚ ਹਾਂ ਕਰ ਦਿੱਤੀ ਚੱਲ ਮੈਨਾਂ ਕਰੋ ਕੀ ਗੱਲ ਕਰਨਾ ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਂਕ ਸਿਭਾ ਗਏ ਇਹਨਾਂ ਦੂਸਰੀ ਬੈਂਕਟ ਸੇ ਫੋਨ ਕਰ ਕਰਕੇ 15 ਜਨਾਨੀਆਂ 15 ਹੀ ਬੰਦੇ 15 ਕੋਲੀ ਮੋਬਾਈਲ 15 ਕੋਲੀ ਡੰਡੇ ਛੋਟੇ ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਖਬਰ ਆ ਗਿਆ ਮੈਂ ਕਿ ਇਹ ਇੱਕ ਹੀ ਬਣਿਆ ਮੈਨੂੰ ਤੇ ਨਾ ਚਾਉਂ ਨਹੀਂ ਛੱਡਿਆ ਤੇ ਜਦੋਂ ਇਹਨਾਂ ਆਖਿਆ ਵੀ ਪਾਗਲਾ ਮੈਂ ਪਾਗਲਾ ਆਖ ਮੈਂ ਕਿਹਾ ਮੈਂ ਨਹੀਂ ਲਾਉਣੀ ਇਹਨਾਂ ਆਖਿਆ ਬੀਬੀ ਦੇ ਪੈਰਾਂ ਤੇ ਰੱਖੋ ਮੈਂ ਬੀਬੀ ਦੇ ਪੈਰਾਂ ਤੇ ਪਾ ਕੇ ਰੱਖਤੀ ਇਨਾ ਮੈਨੂੰ ਬਹੁਤ ਮਾੜਾ ਚੰਗਾ ਲੱਤਾ ਲੂਤਾ ਲਖਿਆ ਤੁਮ ਜੀਆਂ ਬਿੱਤੀਆਂ ਥਿਆੜ ਐਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਐ ਲੈ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ ਲੱਤਾ ਮਾਰਨ ਦੀ ਐ ਵੇਖ ਲਓ ਵੀਡੀਓ ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ ਮੈਂ ਝੂਠ ਮਾਰਦਾ ਤਾਂ ਦੱਸਣ ਇਹਨਾਂ ਮੈਨੂੰ ਕੱਲੇ ਨੂੰ ਦਬਾ ਕੇ ਦੂਸਰੀ ਬੈਠਕ ਚ ਇਹਨਾਂ ਸਾਧ ਕੇ ਮੇਰੀ ਹਵੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ ਮਾਫੀ ਫੇਰ ਨਹੀਂ ਹੋਈ ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਮੈਨੂੰ ਇਹ ਲਾ ਕੇ ਦਬ ਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ ਤੂੰ ਇਹ ਕੀ ਕੱਚ ਕੱਚ ਮਾਰੀ ਤੂੰ ਗੰਦ ਮਾਰ ਆਪਦੀ ਗੱਦੀ ਚੁੱਕ ਲੋ ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਭੇਲੋ ਵੀ ਨਾਖਾ ਗੱਦੀ ਚੁੱਕਦੇ ਜਾ ਕੇ ਇਹ ਮੈਂ ਚੁੱਪ ਕਰਕੇ ਸ਼ਰਮੰਦਾ ਮਾਰਾ ਨਾਮ ਇਹਨਾਂ ਦਾ ਹੂ ਨਾ ਹੰਗਾਰਾ ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪਾਗ ਲਾ ਕੇ ਤੇ ਇਹਨਾਂ ਦੇ ਪਹਿਰਾ ਜਿ ਰੱਖਤੀ ਉੱਥੋਂ ਮੈਂ ਆਪ ਦੇ ਇਹਨਾਂ ਨੇ ਅਸਦਾ ਮੈਂ ਇਹਨਾਂ ਦੀ ਦੂਸਰੀ ਬੈੜਕ ਚ ਕੱਲਾ ਹੀ ਜਾ ਕੇ ਬਹਿ ਗਿਆ ਫੇਰੇ ਨਾ ਵੀਡੀਓ ਬਣਾ ਬਣਾ ਕੇ ਦੂਰ ਤੱਕ ਕਮਾਈਆਂ ਮੈਨੂੰ ਅਜੇ ਤਾਈਂ ਵੀ ਧਮਕੀਆਂ ਮਿਲਾਂ ਰਾਜ ਨਾ ਰਾਜ ਮਾਲ ਲਿਆ ਮੈਨੂੰ ਉੱਥੇ ਮਠਿਆਈ ਵਾਲਿਆਂ ਨੇ ਛੜਾਇਆ ਜਿਹੜੀ ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨਵਦੀ ਵੱਲੋਂ ਕੀ ਕੀ ਨੇ ਉਸ ਬਾਰੇ ਤੁਸੀਂ ਉਹ ਨਾਦੀ ਬਾਰੇ ਉਹ ਤੇ ਆਪਦੀ ਮਰਜ਼ੀ ਦਾ ਜੋ ਬੋਲੀ ਜਾਂਦੀ ਬੋਲੀ ਜਾਂਦੀ ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ ਉਹ ਉਹ ਜੋ ਇਹਨਾਂ ਨੇ ਬੁਲਾਇਆ ਉਹਨੂੰ ਪੜਾਇਆ ਉਹ ਬੋਲਦੀ ਆ ਇਹ ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜਾਇਆ ਤੇ ਇਹ ਬੁਲਾਉਂਦੇ ਆ ਉਹ ਉੱਤਰਾ ਨਹੀਂ ਉਹਨੇ ਨਹੀਂ ਕੋਈ ਗੱਲ ਕੀਤੀ ਨਾ ਸਾਡੇ ਘਰ ਗੱਲ ਕੀਤੀ ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਦਾ ਆਪਦੇ ਘਾਰੇ ਚਲੇ ਗਏ ਇਹਨਾਂ ਨੇ ਕੋਈ ਵੀ ਇਹਦੇ ਚ ਸ਼ਬਦ ਨਹੀਂ ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਡੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ ਅੱਜ ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੋ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉਥੇ ਮੈਂ ਹੱਥ ਰੱਖ ਕੇ ਜਿਮੇ ਦੀ ਇਤ ਲੁੱਟੀ ਆ ਜਾਂ ਕੋਈ ਇਹ ਆਂਦੀ ਮਰੀ ਇਤ ਲੁੱਟੀ ਆ ਮੈਂ ਜਿੱਥੇ ਵੀ ਮੈਨੂੰ ਬੰਦੇ ਦਾ ਕੰਦੇ ਸਾਰਾ ਮੇਰਾ ਪਿੰਡ ਸੌਂਤ ਜਾ ਦੇ ਸਕਦਾ ਮੈਂ ਵੀ ਦੇ ਸਕਦਾ ਵੀ ਜਿਮੇ ਦੀ ਇਤ ਲੁੱਟੀ ਆ ਇਹਨੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈ ਕਿ ਕੋਈ ਵੀ ਹੋਵੇ ਤੇ ਮੈਂ ਇਹ ਕੰਮ ਤੇਰੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ ਇਹਨੇ ਇਹਨੇ ਕਿਹੜੀ ਮੈਨੂੰ ਲਿਜਾਮ ਲਾ ਦਿੱਤਾ ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ ਹੋਰ ਤੇ ਮੈਨੂੰ ਇਹਦਾ ਮਨ ਦਾ ਨਹੀਂ ਲੱਗਦਾ ਜਿਹੜਾ ਵੀ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ ਮੈਂ ਨਹੀਂ ਕਰਾਉਂਦਾ ਕਿਸੇ ਤੋਂ ਨਾ ਆਉਂਦਾ ਹੀ ਆ ਹਾਂ ਠੀਕ ਇਹ ਲਿਜਾਮ ਲਾਏ ਗਏ ਜਿਹੜੇ ਗਲਤ ਹੀ ਗਏ ਇਹ ਮੈਂ ਬਰਤੇ ਹੀ ਹਾਰਗਾ ਇਹ